ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ ਜੀ ਪਹੁੰਚ ਚੁੱਕੇ ਜੀ। ਤੇ ਮਾਣ ਸਤਿਕਾਰ ਕੀਤਾ ਗਿਆ ਮੰਤਰੀ ਸਾਹਿਬ। ਸਰਪੰਚ ਅਵਤਾਰ ਸਿੰਘ।
ਆ ਜਾਓ ਮੈਡਮ ਜੀ।
ਮੰਤਰੀ ਸਾਹਿਬ ਪਹੁੰਚ ਚੁੱਕੇ ਆ ਜੀ ਪਿੰਡ ਵਡੇ ਸਭਰਾ ਸਕੂਲ ਦੇ ਵਿੱਚ ਜੀ। ਬਾਕੀ ਆ ਜਾਓ, ਸੁਣਦੇ ਆਪਾਂ ਗੱਲਬਾਤ।
ਨੰਬਰ ਤੇ ਮੈਨੂੰ ਮੈਂ ਉਹ ਨਾਲ ਲੇਡੀ ਜੇ ਮੇਰੀ।
ਆਵੇ ਆਵੇ, ਹੋਰ ਕੀ ਹਾਲ ਜੀ?
ਕੀ ਹਾਲ ਚਾਲ ਰੰਧਾਵਾ ਜੀ?
ਵਧੀਆ ਜੀ, ਵਧੀਆ।
ਸਿਹਤਾਂ ਕਿਵੇਂ ਆ?
ਕਿਰਪਾ ਕਿਰਪਾ ਅਫਸਰੋ। ਹਾਂ ਹਾਂ, ਹੋਰ ਸੁਣਾਓ?
ਵਧੀਆ ਵਧੀਆ।
ਠੀਕ ਠਾਕ ਜੀ?
ਹਾਂ, ਵਧੀਆ।
ਹੈ ਕਿਰਪਾ ਜੀ, ਕਿਰਪਾ ਭਾਜੀ, ਕਿਰਪਾ ਮਿਹਰ ਹੈ ਤੁਹਾਡੀ ਵੀਰਾਂ ਦੀ। ਹੋਰ ਜੀ?
ਸੋ
ਆ ਪਹੁੰਚ ਚੁੱਕਿਆ ਜੀ ਸਤਿ ਸ਼੍ਰੀ ਅਕਾਲ ਜੀ।
ਸਾਰੀ ਸਾਹਿਬ।
ਮੰਤਰੀ ਸਾਹਿਬ ਜੀ, ਦੇਖ ਸਕਦੇ ਆ ਤੁਸੀਂ।
ਸਾਰਿਆਂ ਨੂੰ ਬੇਨਤੀ ਆ ਕਿ ਜਿਹੜੇ ਮੇਰੇ ਖੱਬੇ ਪਾਸੇ ਆ, ਜਿੰਨੇ ਵੀ ਆਏ ਖੱਬੇ ਪਾਸੇ ਮੇਰੇ, ਪਲੀਜ਼ ਚੇਅਰ ਤੇ ਆ ਕੇ ਬੈਠੋ।
ਵੱਡੀ ਗਿਣਤੀ 'ਚ
ਮੰਤਰੀ ਸਾਹਿਬ ਬੈਠ ਗਏ ਆ। ਜਿਨ੍ਹਾਂ ਦੀ ਤੁਸੀਂ ਵੇਟ ਕਰ ਰਹੇ ਸੀ, ਉਹ ਤੁਹਾਡੇ ਅਗਲੇ ਪਾਸੇ ਬੈਠੇ ਆ ਤੇ ਤੁਸੀਂ ਸਾਈਡਾਂ ਦੇ ਬਰਾਂਡੇ 'ਚ ਵੜਦੇ ਫਿਰਦੇ ਜੋ। ਮੇਰੇ ਵੀ ਸੱਜੇ ਪਾਸੇ ਜਿਹੜੇ ਆ, ਉਹ ਵੀ ਪਿੱਛੇ ਚੇਅਰ ਖਾਲੀ ਪਈਆਂ ਵਾ, ਉੱਥੇ ਬੈਠੋ ਆਣ ਕੇ। ਔਰ ਜਿਹੜੇ ਪਿਛਲੇ ਪਾਸੇ ਸਟਾਫ ਆ, ਹੋਰ ਵੀ ਆ, ਉਹ ਵੀ ਆਣ ਕੇ ਬੈਠੋ। ਜਿਹੜੇ ਪਿਛਲੇ ਪਾਸੇ ਕਮਰਿਆਂ ਦੇ ਵਿੱਚ ਵੜੇ ਆ, ਉਹ ਵੀ ਨਿਕਲ ਕੇ ਆਣ ਕੇ।